ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸ਼ਹੀਦੀ ਸਥਾਨ ਤੇ। ਇਹ ਉਹ ਸਥਾਨ ਆ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਨੌ ਜੂਨ ਸਤਾਰਾਂ ਸੌ ਸੋਲਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਅਸੀਂ ਮਹਿਰੌਲੀ ਦੇ ਵਿੱਚ ਖੜੇ ਆ। ਇਹ ਇਲਾਕਾ ਮਹਿਰੌਲੀ ਦੇ ਵਿੱਚ ਪੈਂਦਾ ਕੋਈ ਇਲਾਕਾ ਵਾ। ਅਸੀਂ ਪਹਿਲੀ ਵਾਰ ਆਏ ਆ ਇਸ ਸਥਾਨ ਦੇ ਉੱਤੇ ਤੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਅੱਜ ਇਸ ਸਥਾਨ ਦੇ। ਇਹ ਉਹ ਸਥਾਨ ਆ ਜਿੱਥੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤੇ ਆਜੋ ਫਿਰ ਅਸੀਂ ਦਰਸ਼ਨ ਕਰੀਏ ਇਸ ਸਥਾਨ ਦੇ।
ਜਾਂ ਤਾਂ ਪਹਿਲੀ ਵਾਰ ਜਾਂ ਤਾਂ ਚੈਨ ਚੈਨ ਮੰਨਦੀ ਜਾਏ। ਚੈਨ ਨੂੰ ਤੇ ਪੱਕੀ ਲਗਾਤੀ ਯਾਰ, ਉੱਥੇ ਗੱਲ ਸਹੀ ਖੜੀ ਹੋਈ ਹੈ।
ਹਾਂਜੀ ਦੋਸਤੋ, ਅੱਜ ਆਏ ਹਾਂ ਅਸੀਂ ਗੁਰਦੁਆਰਾ ਸਾਹਿਬ। ਹੁਣ ਚੱਲਦੇ ਹਾਂ ਅਸੀਂ ਉੱਪਰ। ਅਸੀਂ ਚੜ੍ਹ ਰਹੇ ਹਾਂ ਸੀੜੀਆਂ ਤੇ ਉੱਪਰ ਜਾ ਕੇ ਦੇਖਦੇ ਹਾਂ ਗੁਰਦੁਆਰਾ ਸਾਹਿਬ ਦੇ, ਕਰਦੇ ਹਾਂ ਦਰਸ਼ਨ। ਤੇ ਆ ਜਾਓ ਫਿਰ ਸਾਰੇ। ਤੁਸੀਂ ਦੇਖ ਸਕਦੇ ਹੋ ਹਨਾ, ਕਾਫੀ ਪੁਰਾਣਾ ਬਣਿਆ ਹੋਇਆ ਇਹ ਸਥਾਨ। ਇੱਥੇ ਨਾ ਜੋਤ ਰੱਖੀ ਹੋਈ ਆ, ਜੋਤ ਬਿਰਾਜਮਾਨ ਕੀਤੀ ਹੋਈ ਆ ਹਨਾ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਜੋਤ ਆਖੀ ਜਾਂਦੀ ਆ ਇੱਥੇ। ਇਹ ਉਹ ਜੋਤ ਆ ਜੀ, ਦਰਸ਼ਨ ਕਰ ਸਕਦੇ ਹੋ ਤੁਸੀਂ ਇਸ ਜੋਤ ਦੇ। ਇਹ ਸ਼ਹੀਦੀ ਜੋਤ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ, ਜਿਹੜੀ ਅੱਜ ਵੀ ਇੱਥੇ ਬਿਰਾਜਮਾਨ ਆ ਤੇ ਜਗ। ਅਸੀਂ ਜਾ ਰਹੇ ਹਾਂ ਜੀ ਹੁਣ ਗੁਰਦੁਆਰਾ ਸਾਹਿਬ ਉੱਪਰ, ਜਿੱਥੇ ਬਿਰਾਜਮਾਨ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪ੍ਰਕਾਸ਼ ਹੈ ਜਿੱਥੇ ਹਨਾ। ਅਸੀਂ ਹੁਣ ਉੱਥੇ ਦਰਸ਼ਨ ਕਰਨ ਜਾ ਰਹੇ ਹਾਂ। ਆ ਜਾਓ ਫਿਰ ਚੱਲੀਏ ਸਾਰੇ।
ਮੈਂ ਪੰਜਾਬ ਵਾਪਸ ਆ ਗਿਆ।